ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਪੁੱਠੀ ਗਿਣਤੀ ਅੱਜ ਸ੍ਰੀ ਮੁਕਤਸਰ ਸਾਹਿਬ ਤੋਂ ਸ਼ੁਰੂ ਹੋ ਚੁੱਕੀ ਹੈ। ਜਾਂਦੇ ਜਾਂਦੇ ਕਹਿ ਗਏ ਕਿ ਆਉਣ ਵਾਲੇ ਬਜਟ 'ਚ ਅਸੀਂ ਸਾਰੀਆਂ ਬੀਬੀਆਂ ਨੂੰ ਹਜ਼ਾਰ ਰੁਪਏ ਦੇਵਾਂਗੇ।
ਚਾਰ ਸਾਲ ਦਾ ਏਰੀਅਰ ਦੇਣਗੇ?
ਉਹ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਮੁੰਡੇ ਆ, ਸਾਨੂੰ ਤੁਸੀਂ ਜਰਦੇ ਨਹੀਂ। ਇਹ ਸੱਚੀ ਜਰਦੇ ਨਹੀਂ? ਅਮੀਰ ਬੰਦੇ ਜਰਦੇ ਨਹੀਂ ਆਮ ਘਰਾਂ ਦੇ ਮੁੰਡਿਆਂ ਨੂੰ?
ਕਿਹੜੀ ਗੱਲ ਹੁਣ ਆਮ ਰਹਿ ਗਈ ਹੈ ਭਈ? ਸਤਾਈ ਤੱਕ ਹਰ ਪਾਰਟੀ ਵੱਧ ਤੋਂ ਵੱਧ ਗੱਲਾਂ, ਵਧੀਆ ਵਧੀਆ ਗੱਲਾਂ ਲੋਕਾਂ 'ਚ ਰੱਖ ਕੇ ਇਹ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਮੇਰਾ ਜਿਹੜਾ ਭਾਂਡਾ ਉਹ ਜ਼ਿਆਦਾ ਵਧੀਆ, ਨਾਲ ਦੇ ਭਾਂਡਾ ਟੁੱਟ ਜਾਣਾ, ਉਹ ਬੜਾ ਖਰਾਬ ਆ,
ਹੂੰ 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 ਸੁਖਬੀਰ ਬਾਦਲ ਨੇ ਅੱਜ ਬੜੇ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ, ਦੋ ਹਜ਼ਾਰ ਚੌਦਾਂ ਤੋਂ ਇਹ ਪਾਰਟੀ ਮੋਟੇ ਤੌਰ ਤੇ ਪੰਜਾਬ 'ਚ ਆਈ ਸੀ aam aadmi party, ਤੇ ਉਸ ਤੋਂ ਬਾਅਦ ਹੀ ਗਾਹਾਂ ਬੇਅਦਬੀਆਂ ਸ਼ੁਰੂ ਹੋ ਗਈਆਂ। ਉਹਨਾਂ ਨੇ ਸਿੱਧੇ ਤੌਰ ਤੇ ਮਲੇਰਕੋਟਲਾ 'ਚ ਹੋਈ ਬੇਅਦਬੀ ਨੂੰ aam aadmi party ਦੇ ਆਗੂ ਨਾਲ ਜੋੜਤਾ। ਕਾਂਗਰਸੀ ਚਲੇ ਗਏ, aam aadmi party ਆ ਗਈ। ਆਪਰੇਸ਼ਨ ਕਾਸੋ ਚਲਾਏ, ਲੋਕਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਏ ਕਿ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲੱਗ ਰਹੇ ਹੈ। ਜਦੋਂ ਦੋ ਹਜ਼ਾਰ ਸਤਾਰਾਂ 'ਚ ਸਰਕਾਰ ਗਈ ਸੀ ਅਕਾਲੀਆਂ ਦੀ, ਕਾਂਗਰਸੀ ਆਏ, ਆਪ ਵਾਲਿਆਂ ਦੀ ਵੀ ਖਤਮ ਹੋਣ ਵਾਲੀ ਹੈ। ਸਰਕਲ ਉੱਥੇ ਖੜਾ, ਪੰਜਾਬੀ ਬੇਵਕੂਫ ਲੱਗਦਾ ਹੈ।
ਕਿਉਂਕਿ ਇੱਥੇ ਕੁਝ ਨਹੀਂ ਹੋਇਆ। ਇਸ ਕਰਕੇ ਇਹਦੇ ਤੇ ਪਰਦਾ ਪਾਉਣ ਲਈ ਲੋਕ ਇਹ ਇਹ ਗੱਲਾਂ ਡਿਬੇਟ 'ਚ ਨਾ ਆਉਣ, ਤਿੰਨ ਸੌ ਅਠਾਈ ਸੌ ਗਰੁੱਪਾਂ ਦਾ ਏਜੰਡਾ ਛੇੜ ਦਿਓ। ਇਹਨਾਂ ਨੇ ਸਰਕਾਰ ਨੇ ਮੰਨ ਲਿਆ ਵੀ ਸਾਡੇ ਕੋਲੋਂ ਤਾਂ ਨਹੀਂ ਖਤਮ ਹੁੰਦਾ, ਸਾਨੂੰ ਕਰੋ ਮਾਫ।
ਸੁਖਬੀਰ ਬਾਦਲ ਇੱਕ ਹੋਰ ਦਾਅਵਾ ਕਰਦੇ ਨਜ਼ਰ ਆ ਗਏ ਕਿ ਹੁਣ ਜੇ ਅਸੀਂ ਆ ਗਏ ਵਾਪਸ ਤੇ ਗੈਂਗਸਟਰਾਂ ਦੀਆਂ ਸੰਪਤੀਆਂ ਜ਼ਬਤ ਕਰਾਂਗੇ ਤੇ ਤੁਹਾਨੂੰ ਪੰਜਾਬੀਓ ਗੈਂਗਸਟਰਾਂ ਦੀ ਇੱਕ ਵੀ ਘੁੜਕੀ ਸਹਿਣ ਨਹੀਂ ਦੇਵਾਂਗੇ। ਲੱਗਦਾ ਕੀ ਹੋ ਜਾਊਗਾ? ਕਿਉਂਕਿ ਇਹ ਤਾਂ ਹੁਣ ਕਲਚਰ ਬਣ ਗਿਆ ਨਾ ਗੈਂਗਸਟਰ ਦਾ ਪੰਜਾਬ 'ਚ।
ਨਹੀਂ
ਅੱਜ ਅਕਾਲੀਆਂ ਤੋਂ ਵੱਖਰੀ ਸਟੇਜ ਬੀਜੇਪੀ ਵਾਲਿਆਂ ਨੇ ਲਾਈ ਹੋਈ ਸੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਦੇ ਨਾਲ ਜੁੜਨ ਦੇ ਵਿੱਚ ਬੀਜੇਪੀ ਵਾਲੇ ਹਜੇ ਵੇਟ ਕਰ ਰਹੇ ਜਾਂ ਉਹਨਾਂ ਨੇ ਆਪਣੀ ਰਾਹ ਬਣਾ ਲਈ ਅਲੱਗ ਤੋਂ?
ਨਹੀਂ, ਮੈਨੂੰ ਤਾਂ ਲੱਗਦਾ ਚੰਗੀ ਗੱਲ ਆ, ਕਰਨਾ ਚਾਹੀਦਾ। ਉਹਨਾਂ ਨੂੰ ਪਤਾ ਲੱਗ ਜਾਏ ਵੱਡਾ ਭਰਾ ਕੇ ਛੋਟਾ ਭਰਾ ਕੇ ਜੌੜੇ ਭਰਾ। ਸੁਖਬੀਰ ਬਾਦਲ ਦੀ ਲੀਡਰਸ਼ਿਪ ਨੇ ਪਹਿਲਾਂ ਨਾਲੋਂ ਅਸਰਟ ਕੀਤਾ ਹੈ।
ਪਾਰਟੀ ਕੋਈ ਵੀ ਹੋਵੇ, ਲੀਡਰ ਕੋਈ ਵੀ ਹੋਵੇ, ਆਪਣੀ ਗੱਲ ਤੁਸੀਂ ਠੋਕ ਕੇ ਅੱਗੇ ਰੱਖਣੀ ਹੈ ਤੇ ਉਹਨਾਂ ਦੀ ਇੱਕ ਇੱਕ ਗੱਲ ਨੂੰ ਇੱਕ ਵਾਰ ਨਹੀਂ ਦਸ ਦਸ ਵਾਰ ਸੋਚ ਕੇ ਅੱਗੇ ਦਾ ਕੋਈ ਵੀ ਕਦਮ ਚੁੱਕਣਾ ਹੈ। PTC News ਦਾ ਖਾਸ ਪ੍ਰੋਗਰਾਮ SidhiGalUNCUT ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ dalipsingh. ਕੁਝ ਪਲ ਪਹਿਲਾਂ ਮੇਰੇ ਸਾਥੀ ਜੋ ਕੈਮਰੇ ਦੇ ਪਿੱਛੇ ਖੜੇ ਨੇ, ਉਹਨਾਂ ਨੇ ਕਿਹਾ ਕਿ ਕੈਮਰਾ ਰੋਲ ਹੈ ਜੀ। ਇਸੇ ਕਰਕੇ ਅਸੀਂ ਵੀ ਕਹਿ ਰਹੇ ਹਾਂ ਕਿ ਰੋਲ ਹੈ ਦੋ ਹਜ਼ਾਰ ਸਤਾਈ ਦੀਆਂ ਜੋ ਚੋਣਾਂ ਨੇ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਪੁੱਠੀ ਗਿਣਤੀ ਅੱਜ ਸ੍ਰੀ ਮੁਕਤਸਰ ਸਾਹਿਬ ਤੋਂ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਸਿਆਸੀ ਕਾਨਫਰੰਸਾਂ ਸਨ, aam aadmi party ਦੇ ਆਗੂ ਉੱਥੇ ਪਹੁੰਚੇ ਸਨ, ਸੀਐਮ ਪਹੁੰਚੇ ਹੋਏ ਸੀ ਤੇ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਸੀ, ਬੀਜੇਪੀ ਦੇ ਪ੍ਰਧਾਨ ਪਹੁੰਚੇ ਹੋਏ ਸੀ ਪੰਜਾਬ ਵਾਲੇ, ਉਸ ਤੋਂ ਇਲਾਵਾ ਕੇਂਦਰ ਤੋਂ ਮੰਤਰੀ ਵੀ ਆਏ ਹੋਏ ਸੀ। ਯਾਨੀ ਇੱਕ ਚੰਗਾ ਖਾਸਾ ਇਕੱਠ ਅੱਜ ਮਾਘੀ ਮੇਲੇ ਦੇ ਦੌਰਾਨ ਸਿਆਸੀ ਕਾਨਫਰੰਸਾਂ ਦੇ ਦੌਰਾਨ ਹੋਇਆ ਸੀ। ਇਸੇ ਕਰਕੇ ਅਸੀਂ ਵੀ ਕਹਿ ਰਹੇ ਹਾਂ ਕਿ ਰੋਲ ਹੋ ਚੁੱਕਾ ਹੈ। ਰੋਲ ਕਾਦਾ? ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ, ਕਿਉਂਕਿ ਅੱਜ ਜੋ ਜੋ ਕੁਝ ਕਿਹਾ ਗਿਆ ਉਸ ਤੇ ਹੀ ਅਸੀਂ ਵਿਸ਼ਲੇਸ਼ਣ ਕਰਾਂਗੇ। ਸੁਖਬੀਰ ਬਾਦਲ ਨੇ ਕੀ ਕਿਹਾ, ਭਗਵੰਤ ਸਿੰਘ ਮਾਨ ਹੋਰਾਂ ਨੇ ਕੀ ਕਿਹਾ, ਬੀਜੇਪੀ ਵਾਲਿਆਂ ਨੇ ਕੀ ਕਿਹਾ, ਸਾਰੀਆਂ ਗੱਲਾਂ ਅਸੀਂ ਕਰਾਂਗੇ। ਪਰ ਪ੍ਰੋਫੈਸਰ ਸਾਹਿਬ, ਇਹ ਤਾਂ ਗੱਲਾਂ ਕਹਿ ਕੇ ਉੱਥੋਂ ਚਲੇ ਗਏ ਸਾਰੇ ਆਗੂ। ਅੱਜ ਖੱਜਲ ਖੁਆਰ ਸਾਰੇ ਬੱਸ ਸਟੈਂਡਾਂ 'ਚ ਜੋ ਸਵਾਰੀਆਂ ਸੀ, ਆਮ ਪੰਜਾਬੀ ਹੋ ਰਿਹਾ ਸੀ, ਕਿਉਂਕਿ ਸਿਆਸੀ ਰੈਲੀਆਂ ਵਾਸਤੇ ਸਾਰੀਆਂ ਬੱਸਾਂ ਉੱਥੇ ਭੇਜ ਦਿੱਤੀਆਂ ਗਈਆਂ ਸੀ।
ਦੇਖੋ, ਇਹ ਇੱਕ ਬੜੀ ਅਫਸੋਸ ਦੀ ਗੱਲ ਆ ਕਿ ਸਰਕਾਰ ਵੱਲੋਂ ਜਦੋਂ ਕਿਸੇ ਦੀ ਵੀ ਸਰਕਾਰ ਹੋਵੇ, ਸਰਕਾਰੀ ਸਾਧਨਾਂ ਨੂੰ ਵਰਤ ਕੇ, ਕਿਉਂਕਿ ਤੁਹਾਡੇ ਕੋਲ ਕਿਉਂਕਿ ਉਹ ਸਰਕਾਰੀ EMPLOYEE ਹੁੰਦੇ ਆ, ਸਰਕਾਰੀ ਬੱਸਾਂ ਹੈਗੀਆਂ, ਤੁਸੀਂ ਕਿਸੇ ਨੂੰ ਵੀ ਇੱਕ ਫੋਨ ਕਰਕੇ ਮਿਨਿਸਟਰ ਦੇ ਟਰਾਂਸਪੋਰਟ ਮਿਨਿਸਟਰ ਨੂੰ ਕਹਿਣਾ ਓਏ ਇੰਨੀਆਂ ਬੱਸਾਂ ਲੈ ਆਇਓ, ਬੱਸਾਂ ਖਾਲੀ ਨਾ ਚੱਕੀ ਲਿਆਇਓ, ਉੱਥੇ ਬੱਸਾਂ ਦਾ ਇਕੱਲਾ ਤੇਲ ਨਹੀਂ ਫੂਕਣਾ, ਬੰਦੇ ਵੀ ਲੈ ਆਇਓ।
ਜੀ, ਹੂੰ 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 ਭਰ ਕੇ ਲਿਆਇਓ। ਹੂੰ
ਹਾਂਜੀ, ਫਿਰ ਕਿਹਨੂੰ ਕਹਿ ਦਈਏ ਜੀ? ਪਟਵਾਰੀਆਂ ਨੂੰ ਕਹਿ ਦਿਓ ਜੀ, ਜਾਂ ਪਿੰਡਾਂ ਵਾਲੀਆਂ ਪੰਚਾਇਤਾਂ ਦੀਆਂ ਲਾ ਦਿਓ ਡਿਊਟੀਆਂ, ਜਿਨ੍ਹਾਂ ਨੂੰ ਜ਼ਬਰਦਸਤੀ ਧੱਕੇ ਤੁੱਕੇ ਨਾਲ ਬਣਾਇਆ ਹੋਇਆ।
ਹੂੰ
ਕੁਝ ਤੇ ਚਲੋ ਜੈਨੂਅਨਲੀ ਵੀ ਬਣੇ ਹੋਣਗੇ ਇਹਨਾਂ ਦੇ, ਵੀ ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ, ਹੁਣ ਇਹ ਸਰਕਾਰ ਹੈ ਇਸ ਕਰਕੇ ਇਹਨਾਂ ਨੂੰ ਕਹਿ ਰਹੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਕੋਈ ਪਾਸ ਵਿੱਚ ਕਰੀ ਜਾਂਦਾ ਉਹ ਠੀਕ ਹੈ।
ਜੀ ਹੂੰ ਜੀ ਹੂੰ
ਤੁਸੀਂ ਤੁਹਾਡਾ ਸਵਾਲ ਬਿਲਕੁਲ ਠੀਕ ਹੈ।
ਹੂੰ
ਤੁਸੀਂ ਦੇਖੋ ਛੋਟੇ ਛੋਟੇ ਬੱਚੇ, ਨੌਜਵਾਨ ਜਿਨ੍ਹਾਂ ਨੇ ਕੰਮਾਂ ਤੇ ਜਾਣਾ, ਕਿਸੇ ਨੇ ਐਗਜ਼ਾਮ ਤੇ ਜਾਣਾ, ਕਿਸੇ ਨੇ ਕੁਛ ਤੇ ਜਾਣਾ, ਉਹ ਸਾਰੇ ਉੱਥੇ ਠੁਰੂ ਠੁਰੂ ਕਰਦੇ ਇੰਨੀ ਠੰਡ ਦੇ ਵਿੱਚ ਬੱਸ ਸਟੈਂਡਾਂ ਦੇ ਵਿੱਚ ਧੱਕੇ ਖਾ ਰਹੇ ਸੀਗੇ।
ਹੂੰ ਜੀ
ਬੱਸ ਆਉਂਦੀ ਸੀ, ਐਉਂ ਪਿੱਛੇ ਭੱਜਦੇ ਸੀਗੇ, ਪਤਾ ਨਹੀਂ ਕੌਣ ਨਿਕਲ ਕੇ ਆ ਗਿਆ।
ਹੂੰ ਹੂੰ
ਉਹ ਫਿਰ ਬੱਸ ਕਈ ਤੇ ਬੱਸ ਸਟੈਂਡਾਂ ਤੇ ਬੱਸ ਖੜੀ ਨਹੀਂ ਸੀ ਹੋ ਰਹੀ।
ਬਹੁਤ ਦਿੱਕਤ ਹੋਈ ਅੱਜ।
ਇਸ ਕਰਕੇ ਸਰਕਾਰੀ ਸਾਧਨਾਂ ਨੂੰ ਪ੍ਰਾਈਵੇਟ, ਪ੍ਰਾਈਵੇਟ ਦਾ ਮਤਲਬ ਰਾਜਨੀਤਿਕ ਪਾਰਟੀ, ਇੱਕ ਤੁਹਾਡੀ ਇੱਕ ਰਾਜਨੀਤਿਕ ਪਾਰਟੀ ਆ, ਉਹਦੇ ਲਈ ਵਰਤਣਾ ਇਹ ਬਿਲਕੁਲ ਹੀ ਅਲਾਉਡ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ ਹੂੰ
ਰਾਜ ਭਾਵੇਂ ਉਹ ਕਾਂਗਰਸ ਦੀ ਪਾਰਟੀ ਦਾ ਹੋਵੇ, ਭਾਵੇਂ ਉਹ ਅਕਾਲੀ ਦਲ ਦਾ ਹੋਵੇ ਜਾਂ ਕਿਸੇ ਦਾ ਵੀ ਹੋਵੇ।
ਹੂੰ ਹੂੰ ਅੱਜ ਸੁਖਬੀਰ ਸਿੰਘ ਬਾਦਲ ਸਟੇਜ ਤੋਂ ਉਹ ਸਾਰੀਆਂ ਸਕੀਮਾਂ ਗਿਣਾ ਗਏ ਜੋ ਅਕਾਲੀ ਦਲ ਦੇ ਵੇਲੇ ਸ਼ੁਰੂ ਕੀਤੀਆਂ ਗਈਆਂ ਸੀ। ਉਹ ਅਗਲਾ ਆਪਣਾ ਵਿਜ਼ਨ ਵੀ ਦੱਸ ਗਏ ਕਿ ਮੈਂ ਕੀ ਕੀ ਕਰਾਂਗਾ ਜੇ ਮੈਂ ਸੱਤਾ 'ਚ ਆ ਜਾਂਦਾ। ਪਰ ਦੂਜੇ ਪਾਸੇ ਤੁਸੀਂ aam aadmi party ਦਾ ਵੀ ਸਾਰਾ ਵਾਚ ਕਰ ਰਹੇ ਸੀ। aam aadmi party ਦੇ ਜੋ ਹੁਣ ਮਤਲਬ ਪੰਜਾਬ ਦੇ ਸੀਐਮ ਵੀ ਨੇ ਭਗਵੰਤ ਸਿੰਘ ਮਾਨ, ਜਾਂਦੇ ਜਾਂਦੇ ਕਹਿ ਗਏ ਕਿ ਆਉਣ ਵਾਲੇ ਬਜਟ 'ਚ ਅਸੀਂ ਸਾਰੀਆਂ ਬੀਬੀਆਂ ਨੂੰ ਹਜ਼ਾਰ ਰੁਪਏ ਦੇਵਾਂਗੇ। ਦੇ ਦੇਣਗੇ?
ਕਈ ਤੇ ਕਈ ਬੀਬੀਆਂ ਕਈ ਬੀਬੀਆਂ ਤੇ ਕਰਜ਼ਾਈ ਬੈਠੀਆਂ, ਉਹਨਾਂ ਨੇ ਝਾੜੂ ਲੈ ਕੇ ਇਹਨਾਂ ਵਾਲਾ ਝਾੜੂ ਇਹਨਾਂ ਦੇ ਦੁਆਲੇ ਫੜ ਲੈਣਾ, ਕਿਉਂਕਿ ਜਿਸ ਤਰੀਕੇ ਨਾਲ ਧੜੱਲੇ ਨਾਲ ਇਹਨਾਂ ਨੇ ਕਿਹਾ ਸੀ ਕਿ ਅਠਾਰਾਂ ਸਾਲ ਤੋਂ ਉੱਪਰ ਉੱਪਰ ਬੀਬੀਆਂ ਜਿਹੜੀਆਂ ਵੀ ਵੋਟਾਂ ਪਾ ਸਕਦੀਆਂ, ਅਸੀਂ ਵੋਟਾਂ ਖਰੀਦਣੀਆਂ ਤੁਹਾਡੀਆਂ ਚਾਹੁੰਦੇ ਆ, ਆਹ ਲਓ ਹਜ਼ਾਰ ਹਜ਼ਾਰ ਰੁਪਈਆ ਮਹੀਨੇ ਦਾ, ਜਾਣੀ ਬਾਰਾਂ ਹਜ਼ਾਰ ਰੁਪਈਆ ਤੁਹਾਨੂੰ ਸਾਲ ਦਾ, ਤੇ ਬਾਰਾਂ ਪੰਜਾ ਸੱਠ, ਸੱਠ ਹਜ਼ਾਰ ਰੁਪਈਆ ਤੁਹਾਨੂੰ ਅਸੀਂ ਪੰਜਾਂ ਸਾਲਾਂ ਦਾ ਦਿਆਂਗੇ, ਪਰ ਵੋਟ ਤੁਸੀਂ ਪਰਚੀ ਸਾਨੂੰ ਪਾ ਦਿਓ।
ਹੈ ਪੈਸੇ ਹੈਗੇ? ਹਾਂ ਹੂੰ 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 ਜੀ
ਬੀਬੀਆਂ ਖੁਸ਼, ਜਿਹੜੀਆਂ ਮਤਲਬ ਕਿਹਨੂੰ ਇੰਨਾ ਪੈਸਾ ਠੀਕ ਨਹੀਂ ਲੱਗਦਾ, ਹਰ ਮਹੀਨੇ ਹਜ਼ਾਰ ਰੁਪਈਆ ਘਰ 'ਚ ਚੁੱਪ ਕਰਕੇ ਆਇਆ ਜਾਏ।
ਹੂੰ ਹੂੰ ਹੂੰ
ਉਹ ਸਾਰਾ ਦਾ ਜੇ ਇਹਨਾਂ ਨੇ ਸੱਚੀ ਮੁੱਚੀ ਕੁਛ ਵੀ ਨਾ ਕੀਤਾ ਤਾਂ ਫਿਰ ਜੋ ਬੇਵਿਸ਼ਵਾਸੀ ਜਾਂ ਗੁੱਸਾ ਜਾਂ ਆਕਰੋਸ਼ ਹੈ ਉਹ ਇਹਨਾਂ ਨੂੰ ਫੇਸ ਕਰਨਾ ਪਊ।
ਹੂੰ
ਦੂਜੀ ਗੱਲ ਭਈ ਹੁਣ ਦੇ ਵੀ ਦੇਣ, ਚਾਰ ਸਾਲ ਦਾ ਏਰੀਅਰ ਦੇਣਗੇ, ਬਿਲਕੁਲ ਚਾਰ ਸਾਲ ਦਾ ਏਰੀਅਰ ਦੇਣਗੇ।
ਹੂੰ ਹੂੰ ਮੈਂ ਉਸੇ ਸਵਾਲ ਤੇ ਆ ਰਿਹਾ ਸੀ ਜੀ।
ਫਿਰ ਇਹ ਤੁਹਾਡਾ ਦੂਜਾ ਸਵਾਲ ਵੀ ਪੈਸੇ ਹੈਗੇ ਆ, ਪੈਸੇ ਨਹੀਂ ਹੈਗੇ, ਕਰਜ਼ਾ ਚੜਾਉਣਾ, ਕਰਜ਼ਾ ਲੈਣਾ, ਕਰਜ਼ੇ ਦੀ ਲਿਮਟ ਹੋਰ ਵੱਧ ਜਾਣੀ ਆ, ਕਿਉਂਕਿ ਤੁਹਾਡੀ ਜਿਹੜੀ ਰੈਵਨਿਊ ਦਾ ਤੁਸੀਂ ਆਲਰੇਡੀ ਦਿਖਾਤਾ ਕਿ ਸਾਡੇ ਕੋਲ ਪਚਾਨਵੇਂ ਹਜ਼ਾਰ ਕਰੋੜ ਦਾ ਰੈਵਨਿਊ, ਅੱਗੇ ਬਵੰਜਾ ਹਜ਼ਾਰ ਕਰੋੜ ਦਾ ਸੀ।
ਹੂੰ ਹੂੰ
ਜਿੰਨਾ ਰੈਵਨਿਊ ਜ਼ਿਆਦਾ ਦਿਖਾਓਗੇ ਸਰਕਾਰ ਦੀ ਆਮਦਨ ਜ਼ਿਆਦਾ ਦਿਖਾਓਗੇ, ਜਿਹੜਾ ਤੁਹਾਡਾ ਸਟੇਟ ਡੋਮੈਸਟਿਕ ਪ੍ਰੋਡਕਸ਼ਨ ਹੈ ਉਹ ਜ਼ਿਆਦਾ ਦਿਖਾਓਗੇ, ਓਨਾ ਹੀ ਤੁਹਾਨੂੰ ਬੈਂਕ ਵੱਲੋਂ ਕਰਜ਼ਾ ਜ਼ਿਆਦਾ ਮਿਲਣ ਦੀ ਲਿਮਿਟ ਵੱਧ ਜਾਂਦੀ ਹੈ।
ਹੂੰ ਹੂੰ ਹੂੰ
ਪੀਆਰਟੀਸੀ ਪੰਜਾਬ ਰੋਡਵੇਜ਼ ਦਾ ਛੇ ਸੌ ਕਰੋੜ ਰੁਪਈਆ ਸਰਕਾਰ ਦੇ ਜਿਹੜੇ ਬੀਬੀਆਂ ਨੇ ਫ੍ਰੀ ਝੂਟੇ ਲਏ, ਉਹ ਸਰਕਾਰ ਦੇ ਨਹੀਂ ਰਹੀ।
ਹੂੰ ਜੀ।
ਇਸੇ ਤਰੀਕੇ ਨਾਲ ਹੁਣ ਤੁਸੀਂ ਇਹ ਨਵੇਂ ਕਰਜ਼ਾ ਲੈ ਕੇ, ਕਿਤਿਓਂ ਕਰਜ਼ਾ ਲੈ ਕੇ, ਪੰਜਾਬ ਨੂੰ ਕਰਜ਼ਾਈ ਬਣਾ ਕੇ ਬੀਬੀਆਂ ਨੂੰ ਪੈਸੇ ਦੇ ਕੇ ਖੁਸ਼ ਕਰਕੇ ਵੋਟਾਂ ਲਓਗੇ।
ਹੂੰ
ਬੀਬੀਆਂ ਨੂੰ ਵੀ ਇਹ ਸਮਝਣਾ ਚਾਹੀਦਾ, ਪੈਸਾ ਜੇ ਆ ਹੀ ਗਿਆ, ਜਿਸ ਤਰ੍ਹਾਂ ਇਹ ਕਹਿੰਦੇ ਸੀ, ਕੇਜਰੀਵਾਲ ਕਹਿੰਦਾ ਸੀਗਾ, ਭਗਵੰਤ ਮਾਨ ਹੁਣੀ ਕਹਿੰਦੇ ਹੁੰਦੇ ਸੀ ਭਈ ਜੇ ਪੈਸੇ ਮਿਲਦੇ ਤੇ ਲੈ ਲਓ, ਤੁਹਾਡਾ ਹੀ ਆ।
ਹੂੰ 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 ਅਕਾਲੀ ਦਲ ਵਾਲੇ ਹੋਣ, ਕਾਂਗਰਸ ਵਾਲੇ ਹੋਣ, ਬੀਜੇਪੀ ਵਾਲੇ ਹੋਣ, ਉਹਨਾਂ ਤੋਂ ਇੱਕ ਬੜਾ ਗਿਲਾ ਹੈ ਭਗਵੰਤ ਸਿੰਘ ਮਾਨ ਹੋਰਾਂ ਨੂੰ। ਉਹ ਕਹਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਮੁੰਡੇ ਆ, ਸਾਨੂੰ ਤੁਸੀਂ ਜਰਦੇ ਨਹੀਂ। ਅੱਜ ਵੀ ਉਹਨਾਂ ਨੇ ਗੱਲ ਕਹੀ ਤੇ ਸੱਚੀ ਜਰਦੇ ਨਹੀਂ, ਅਮੀਰ ਬੰਦੇ ਜਰਦੇ ਨਹੀਂ ਆਮ ਘਰਾਂ ਦੇ ਮੁੰਡਿਆਂ ਨੂੰ। ਇਹ ਕਿਉਂ ਵਾਰ-ਵਾਰ ਕਹਿੰਦੇ ਵਿਧਾਨ ਸਭਾ ਤੋਂ ਲੈ ਕੇ ਮੁਕਤਸਰ ਤੱਕ?
ਨਹੀਂ, ਕਿਹੜੀ ਗੱਲ ਹੁਣ ਆਮ ਰਹਿ ਗਈ ਹੈ ਭਈ? ਜੇ ਆਮ ਆ ਤੇ ਜਿਸ ਤਰ੍ਹਾਂ ਕੇਜਰੀਵਾਲ ਨੇ ਸ਼ੁਰੂ ਚ ਕਿਹਾ ਸੀ ਅਸੀਂ ਆਮ ਆ, ਅਸੀਂ ਤੇ ਸਰਕਾਰੀ ਕੋਠੀਆਂ ਨਹੀਂ ਲਾਂਗੇ, ਵੱਡਾ ਬੰਗਲਾ, ਚਾਰ ਫਲੈਟ ਨੂੰ ਜੋੜ ਕੇ ਵੱਡੀ ਕੋਠੀ ਬਣਾ ਲਈ, ਹਰ ਕਿਸਮ ਦੀਆਂ ਗੱਡੀਆਂ, ਜਹਾਜ਼ਾਂ ਦੇ ਝੂਟੇ ਇਹਨਾਂ ਨੂੰ ਚੰਗੇ ਲੱਗਦੇ ਆ।
ਹੂੰ
ਪੰਜਾਬ ਦੇ ਜਹਾਜ਼ ਨੂੰ ਦਸ ਦਸ ਲੱਖ ਰੁਪਈਆ ਜਿਹੜਾ ਇੱਕ ਘੰਟੇ ਤੇ ਚੱਲਦਾ, ਤੁਸੀਂ ਸੁਣਿਆ ਹੀ ਭਾਸ਼ਣ ਸੁਖਬੀਰ ਸਿੰਘ ਬਾਦਲ ਦਾ ਵੀ।
ਹੂੰ ਜੀ ਜੀ
ਇਹ ਉਹ ਪਤਾ ਨਹੀਂ ਕਿਵੇਂ ਕੈਲਕੂਲੇਟ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੋਣਾ ਉਹ ਸਰਕਾਰ 'ਚ ਰਹੇ ਵੀ ਕਿੰਨਾ ਕੁ ਖਰਚਾ ਆਉਂਦਾ।
ਹੂੰ ਹੂੰ
ਇਹ ਗੱਲਾਂ ਜਿਹੜੀਆਂ ਚੱਲਦੀਆਂ, ਇੱਥੇ ਕੋਠੀਆਂ ਲੈ ਲੈ ਕੇ ਦਿੱਤੀਆਂ ਹੋਈਆਂ ਇਹਨਾਂ ਨੂੰ, ਸਿਸੋਦੀਆ ਨੂੰ, ਇਹਨਾਂ ਨੂੰ ਸਰਕਾਰੀ ਕੋਠੀਆਂ 'ਚ ਵੀ ਰਹਿ ਰਹੇ।
ਹੂੰ ਹੂੰ
ਜਾਣੀ ਇੱਥੇ ਅਸਲ ਵਿੱਚ ਜਿਹੜੇ ਲੋਕ ਇੱਥੇ ਰਾਜ ਕਰ ਰਹੇ ਆ ਉਹ ਸਿਸੋਦੀਆ, ਸਤਿੰਦਰ ਜੈਨ ਤੇ ਕੇਜਰੀਵਾਲ ਕਰ ਰਹੇ ਆ, ਇਹ ਸਰਕਾਰ ਥੋੜੀ ਚੱਲ ਰਹੀ ਆ।
ਹੂੰ ਆਉਣ ਵਾਲੀ ਮਾਘੀ ਮੇਲੇ ਦੀ ਕਾਨਫਰੰਸ ਸ਼ਾਇਦ ਨਹੀਂ ਹੋਏਗੀ, ਕਿਉਂਕਿ ਹੋ ਸਕਦਾ ਉਦੋਂ ਚੋਣ ਜਾਬਤਾ ਲੱਗ ਚੁੱਕਿਆ ਹੋਏਗਾ ਪੰਜਾਬ ਦੇ ਵਿੱਚ ਚੋਣਾਂ ਨੂੰ ਲੈ ਕੇ। ਅੱਜ ਤੋਂ ਲੈ ਕੇ ਮੋਟੇ ਤੌਰ ਤੇ ਨੌਂ ਕੁ ਮਹੀਨੇ ਰਹਿ ਗਏ। ਇਹਨਾਂ ਨੌਂ ਮਹੀਨਿਆਂ ਦੇ ਵਿੱਚ ਚਾਹੇ ਕੋਈ ਵੀ ਪਾਰਟੀ ਹੋਵੇ, ਅਕਾਲੀ ਹੋਣ, ਕਾਂਗਰਸੀ ਹੋਣ, ਆਪ ਵਾਲੇ ਹੋਣ, ਇਹਨਾਂ ਨੇ ਇਹਨਾਂ ਦੇ ਆਗੂਆਂ ਦੀ ਇੱਕ ਹੀ ਗੱਲ ਲੋਕ ਆਮ ਨਾਲ ਧਿਆਨ ਨਾਲ ਵਾਚ ਕਰਨ ਕਿ ਇਹ ਕਹਿਣਾ ਕੀ ਚਾਹੁੰਦੇ, ਇਹਨਾਂ ਦਾ ਮਤਲਬ ਕੀ ਹੋ ਸਕਦਾ।
ਸਾਰੀਆਂ ਪਾਰਟੀਆਂ ਦਾ ਇਹ ਏਜੰਡਾ ਆ ਕਿ ਲੋਕਾਂ ਦਾ ਵੱਧ ਤੋਂ ਵੱਧ ਕਿਹੜਾ ਸਮਾਰਟ ਢੰਗ ਨਾਲ ਬੇਵਕੂਫ ਬਣਾ ਸਕਦਾ ਤੇ ਲੋਕਾਂ ਨੂੰ ਉਸ ਗੱਲ ਦਾ ਵੀ ਭਰੋਸਾ ਦਵਾ ਸਕਦਾ ਜਿਹੜੀ ਉਹਨਾਂ ਨੇ ਕਰਨੀ ਨਹੀਂ, ਉਹ ਇਸ ਖੇਲ ਦੇ ਵਿੱਚ ਜੇਤੂ ਰਹੂਗਾ।
ਹੂੰ ਹੂੰ
ਇਹ ਬੜੀ ਟ੍ਰੈਜਡੀ ਹੈ।
ਜੀ।
ਮੇਰਾ ਖਿਆਲ ਹੈ ਕਿ ਜਦ ਤੱਕ ਸਾਡੇ ਦੇਸ਼ ਦੇ ਵਿੱਚ ਕੋਈ ਇਲੈਕਸ਼ਨ ਸੁਧਾਰ ਨਹੀਂ ਹੁੰਦੇ, ਲੋਕਾਂ ਨੂੰ ਬੇਵਕੂਫ ਬਣਾਉਣ ਦੇ ਵਿੱਚ ਜਿਹੜੀਆਂ ਸਮਾਰਟ ਪਾਰਟੀਆਂ ਹੋਣਗੀਆਂ, ਜਿਹੜੀਆਂ ਪੈਸੇ ਵਾਲੀਆਂ ਪਾਰਟੀਆਂ ਹੋਣਗੀਆਂ, ਜਿਹੜੀਆਂ ਸੋਸ਼ਲ ਮੀਡੀਆ ਦੀਆਂ ਤੇ ਮੀਡੀਆ ਦੀਆਂ ਵੱਡੇ ਪੱਧਰ ਤੇ ਦੁਰਵਰਤੋਂ ਕਰਦੀਆਂ, ਔਰ ਜਿਵੇਂ ਹੁਣ ਵਾਲੀ ਸਰਕਾਰ ਨੇ ਤਕਰੀਬਨ ਦਸ ਗੁਣਾ ਐਡਵਰਟਾਈਜ਼ਮੈਂਟ ਦਾ ਖਰਚਾ, ਜਿਹੜਾ ਮਸ਼ਹੂਰੀਆਂ ਦਾ, ਇਸ਼ਤਿਹਾਰਬਾਜ਼ੀ ਦਾ ਖਰਚਾ ਕਰ ਦਿੱਤਾ, ਉਹ ਸਾਰਾ ਕੀ ਆ ਕਿ ਆਪਣੀ ਗੱਲ ਨੂੰ ਇੰਨੀ ਵਾਰੀ ਕਹੀ ਚਲੋ ਕਹੀ ਚਲੋ ਕਿ ਲੋਕਾਂ ਨੂੰ ਲੱਗੇ ਕਿ ਹਾਂ ਯਾਰ ਕੰਮ ਤੇ ਬਹੁਤ ਹੋ ਰਿਹਾ।
ਹੂੰ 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 ਹੂੰ
ਇਸ ਲਈ ਜਿਹੜਾ ਕੀ ਹੋਣ ਵਾਲਾ ਆ ਉਹ ਇਹੀ ਹੋਣ ਵਾਲਾ ਕਿ ਹੁਣ ਸਤਾਈ ਤੱਕ ਹਰ ਪਾਰਟੀ ਵੱਧ ਤੋਂ ਵੱਧ ਗੱਲਾਂ, ਵਧੀਆ ਵਧੀਆ ਗੱਲਾਂ ਲੋਕਾਂ 'ਚ ਰੱਖ ਕੇ ਇਹ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਮੇਰਾ ਜਿਹੜਾ ਭਾਂਡਾ ਉਹ ਜ਼ਿਆਦਾ ਵਧੀਆ, ਨਾਲ ਦੇ ਭਾਂਡਾ ਟੁੱਟ ਜਾਣਾ, ਉਹ ਬੜਾ ਖਰਾਬ ਆ, ਉਹਦੀ ਮਿੱਟੀ ਚੰਗੀ ਨਹੀਂ ਗੀ।
ਹੂੰ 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 ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨਜ਼ਰ ਆਏ ਕਿ ਦੇਖੋ ਜੀ, ਤੁਸੀਂ ਦਿੱਲੀ ਵਾਲਿਆਂ ਦੇ ਹੱਥ ਪੰਜਾਬ ਦੀ ਵਾਗਡੋਰ ਦੇਤੀ, ਜੇ ਪੱਚੀ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਨਾਲ ਰਹਿੰਦੇ ਤਾਂ ਸ਼ਾਇਦ ਅਸੀਂ ਗੱਡਿਆਂ ਤੇ ਹੀ ਹੋਣਾ ਸੀ ਅੱਜ। ਉਹਨਾਂ ਦੀ ਇਹ ਤਕਰੀਰ ਸੀ ਅੱਜ ਸਟੇਜ ਤੋਂ। ਉਹਨਾਂ ਨੇ ਕਿਹਾ ਕਿ ਦਿੱਲੀ ਦੀ ਕਮੇਟੀ ਹੋਵੇ, ਹਰਿਆਣੇ ਦੀ ਕਮੇਟੀ ਹੋਵੇ, ਉਹ ਵੀ ਦੋ ਫਾੜ ਕਰਤੀ, ਸਾਡੇ ਤੋਂ ਖੋਹ ਲਈ।
ਇਹ ਇੱਕਦਮ ਚ ਤਾਂ ਨਹੀਂ ਨਾ ਹੋਇਆ।
ਗਲਤੀਆਂ ਤੇ ਸਾਰਿਆਂ ਕੋਲ ਹੋਈਆਂ।
ਹੂੰ
ਮੇਰਾ ਖਿਆਲ ਹੈ ਕਿ ਈਵਨ ਜੇ ਪੰਥਕ ਪਾਰਟੀ ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਖੁਦ ਹੱਥ ਜੋੜ ਕੇ ਆਪਣੀਆਂ ਇਹ ਗਲਤੀਆਂ ਕਿਹਾ। ਅਕਾਲ ਤਖਤ ਤੇ ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਜਾ ਕੇ ਹੋਰ ਕੀ ਕਰਨ ਗਏ ਸੀ?
ਹੂੰ ਹੂੰ
ਗਲਤੀਆਂ ਹੀ ਬਖਸ਼ਾ ਬਖਸ਼ਾਉਣ ਗਏ ਸੀ। ਇਹਦੇ ਹੁਣ ਲੋਕਾਂ ਨੇ ਅਲਟੀਮੇਟਲੀ ਬਖਸ਼ਾਉਣੀਆਂ ਨਾ। ਚਲੋ ਉੱਥੇ ਤੇ ਚਲੋ ਇੱਕ ਕਿਸਮ ਦਾ ਧਰਮ ਦੇ ਪੱਧਰ ਦੇ ਉੱਤੇ ਤੇ ਭਾਵੇਂ ਬਖਸ਼ਾਈਆਂ ਗਈਆਂ।
ਹੂੰ ਹਾਲਾਂਕਿ ਜਦੋਂ ਅਕਾਲੀ ਦਲ ਸੱਤਾ 'ਚ ਸੀ, ਲੋਕਾਂ ਨੇ ਕਿਹਾ ਕਿ ਬੇਅਦਬੀਆਂ ਤੁਹਾਡੇ ਦੌਰ 'ਚ ਹੋਈਆਂ, ਸਾਰਾ ਕੁਝ ਹੋਇਆ, ਹਜੇ ਵੀ ਉਸ ਉਹ ਈਕੋ ਹੁੰਦਾ ਹੈ ਸਾਰੇ ਪਾਸੇ। ਸੁਖਬੀਰ ਬਾਦਲ ਨੇ ਅੱਜ ਬੜੇ ਤਰੀਕੇ ਨਾਲ ਘੇਰਨ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ, ਦੋ ਹਜ਼ਾਰ ਚੌਦਾਂ ਤੋਂ ਇਹ ਪਾਰਟੀ ਮੋਟੇ ਤੌਰ 'ਤੇ ਪੰਜਾਬ 'ਚ ਆਈ ਸੀ aam aadmi party, ਤੇ ਉਸ ਤੋਂ ਬਾਅਦ ਹੀ ਗਾਹਾਂ ਬੇਅਦਬੀਆਂ ਸ਼ੁਰੂ ਹੋ ਗਈਆਂ। ਉਹਨਾਂ ਨੇ ਸਿੱਧੇ ਤੌਰ ਤੇ ਮਲੇਰਕੋਟਲਾ 'ਚ ਹੋਈ ਬੇਅਦਬੀ ਨੂੰ aam aadmi party ਦੇ ਆਗੂ ਨਾਲ ਜੋੜਤਾ। ਉਹ ਪੋਲੀਟੀਕਲੀ ਕਰੈਕਟ ਹੋਣ ਦੀ ਕੋਸ਼ਿਸ਼ ਕਰ ਰਿਹਾ ਜਾਂ ਕੋਈ ਫੈਕਟ ਵੀ ਗੱਲ ਦੱਸ ਰਿਹਾ?
ਨਹੀਂ, ਉਹਨਾਂ ਨੇ ਗੱਲ ਟੇਢੇ ਢੰਗ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਧਰਮ ਦੀ ਰਾਜਨੀਤੀ, ਅਸੀਂ ਤੇ ਪੰਥਕ ਪਾਰਟੀ ਆ, ਅਸੀਂ ਤੇ ਅੱਜ ਤੋਂ ਨਹੀਂ ਕਹਿੰਦੇ ਉਹਨਾਂ ਦਾ, ਯਾਨੀ ਸੁਖਬੀਰ ਬਾਦਲ ਦਾ, ਜੋ ਮੈਨੂੰ ਸਮਝ ਪਈ ਆ, ਉਹ ਇਹ ਕਹਿਣਾ ਚਾਹੁੰਦੇ ਸੀਗੇ ਕਿ ਅਸੀਂ ਤੇ ਪੰਥਕ ਪਾਰਟੀ ਆ, ਅਸੀਂ ਉਸ ਕਿਸਮ ਨਾਲ ਫੰਡਾਮੈਂਟਲਿਸਟ ਨਹੀਂ ਆ, ਅਸੀਂ ਸਰਬ ਸਾਂਝੀਵਾਲਤਾ ਦਾ ਅਸੂਲ ਲੈ ਕੇ ਚੱਲਦੇ ਆ।
ਹੂੰ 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 ਜੀ ਹੂੰ
ਇਸੇ ਕਰਕੇ ਜਿਹੜਾ ਮੋਗਾ ਰੈਜ਼ੋਲੂਸ਼ਨ ਹੈ, ਉਹਦੇ ਚ ਅਕਾਲੀ ਦਲ ਦੇ ਵਿੱਚ ਕੋਈ ਜਿਹੜੇ ਪੰਡਿਤ ਵੀ ਹੈਗੇ ਆ ਜਿਹੜੇ ਅਕਾਲੀ ਦਲ ਦੇ ਮੈਂਬਰ ਬਣ ਸਕਦੇ ਆ।
ਹੂੰ ਹੂੰ
ਇਹ ਯਾਨੀ ਇੰਜ ਕਹਿ ਲਓ ਤੁਸੀਂ ਕਿ ਜਿਹੜਾ ShiromaniAkaliDal ਆ ਉਹ ਪੰਜਾਬੀ ਦਲ, ਇੰਜ ਕਹਿ ਲਓ, ਕੱਲਾ ਉਹ ਸਿੱਖਾਂ ਦਾ ਐਕਸਕਲੂਸਿਵ ਰਾਈਟ ਨਹੀਂ ਹੈ।
ਜੀ ਹੂੰ ਹੂੰ
ਉਹਨਾਂ ਦਾ ਇਸ ਕਿਸਮ ਦਾ ਜਿਹੜਾ ਇਸ਼ਾਰਾ ਕਰਨਾ ਉਹ ਇਹ ਸੀਗਾ ਕਿ ਸਾਨੂੰ ਤੁਸੀਂ ਧਾਰਮਿਕ ਤੌਰ ਤੇ ਕੱਲਾ ਨਾ ਮੰਨੋ, ਅਸੀਂ ਪੰਜਾਬੀਅਤ ਦੀ, ਪੰਜਾਬੀ ਭਾਸ਼ਾ ਦੀ, ਪੰਜਾਬੀਆਂ ਦੀ, ਜਿਵੇਂ ਇੰਪਲਾਇਮੈਂਟ ਦੀ ਵੀ ਗੱਲ ਕਰ ਰਹੇ ਸੀ ਕਿ ਅਸੀਂ ਪੰਜਾਬੀਆਂ ਨੂੰ ਇੰਪਲਾਇਮੈਂਟ ਦੇਵਾਂਗੇ, ਹੁਣ ਬਾਹਰ ਲੈਣ ਨੂੰ, ਇਸ ਤਰੀਕੇ ਦਾ ਉਹਨਾਂ ਦਾ ਸਾਰਾ ਸੀ।
ਹੂੰ ਜੀ ਹੂੰ
ਉਹ ਜਿਹੜੀ ਤੁਸੀਂ ਗੱਲ ਕਹਿੰਦੇ ਆ ਉਹ ਕੱਲਾ ਦੋਸ਼ ਵਾਲੀ ਗੱਲ ਨਹੀਂ ਹੈ, ਉਹ ਤੇ ਡਿਸਟ੍ਰਿਕਟ ਜੱਜ ਨੇ ਮਲੇਰਕੋਟਲੇ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਇੰਡਾਈਟ ਕੀਤਾ ਆ, ਦੋ ਸਾਲ ਦੀ ਸਜ਼ਾ ਹੋਈ ਹੈ ਹੁਣ ਨਰੇਸ਼ ਯਾਦਵ ਨੂੰ।
ਹੂੰ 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 ਨਰੇਸ਼ ਯਾਦਵ ਸੀ।
ਇਸ ਕਰਕੇ ਉਹ ਉਹ ਕਹਿਣ ਦੀ ਜਾਂ ਸੁਣਨ ਦੀ ਗੱਲ ਨਹੀਂ, ਉਹ ਬਕਾਇਦਾ ਪ੍ਰੂਵ ਹੋਇਆ ਕਿ ਕੁਰਾਨ ਸ਼ਰੀਫ ਦੀ ਜਿਹੜੀ ਉੱਥੇ ਬੇਅਦਬੀ ਹੋਈ ਉਹਦੇ 'ਚ ਉਹ ਸ਼ਾਮਿਲ ਸੀ।
ਹੂੰ ਹੂੰ ਹੂੰ
ਉਹ ਇਸ ਗੱਲ ਤੋਂ ਲੈ ਕੇ ਕਹਿ ਰਹੇ ਆ ਕਿ ਇਹ ਜਾਣੀ ਹਾਲਾਤ ਇਹੋ ਜਿਹੇ ਆ ਕਿ ਉਹ ਬਰਗਾੜੀ ਦੇ ਵਿੱਚ ਵੀ ਇਨਡਾਇਰੈਕਟਲੀ ਇਸ਼ਾਰਾ ਕਰ ਰਹੇ ਸੀਗੇ ਕਿ ਇਹਨਾਂ ਦੇ ਵੇਲੇ ਉਦੋਂ ਤੋਂ ਹੋਣਾ ਸ਼ੁਰੂ ਹੋਇਆ।
ਬੇਸ਼ਾਰੇ। ਹੂੰ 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 ਹੂੰ
ਇਹਦਾ ਮਤਲਬ ਕਿ ਜਦੋਂ ਦੇ ਇਹ ਪੰਜਾਬ ਦੇ ਵਿੱਚ ਰਾਜਨੀਤੀ ਦੇ ਵਿੱਚ ਐਕਟਿਵ ਹੋਏ ਆ ਤੇ ਬੇਅਦਬੀਆਂ ਦੇ ਨਾਂ ਦੇ ਉੱਤੇ ਇਹ ਇੱਥੇ ਆ ਕੇ ਸਿੱਖੀ ਨੂੰ ਵੀ ਇੱਕ ਕਿਸਮ ਦਾ ਕਟਹਿਰੇ 'ਚ ਖੜਾ ਕਰ ਰਿਹਾ ਤੇ ਜਿਸ ਦਾ ਸਾਰਾ ਭਾਂਡਾ ਅਕਾਲੀ ਦਲ ਤੇ ਫੋੜ ਦਿੱਤਾ, ਜਦ ਕਿ ਅਕਾਲੀ ਦਲ ਨੇ ਕੋਈ ਇਸ ਤਰੀਕੇ ਨਾਲ ਆਪਣੀ ਵੱਲੋਂ ਸਿੱਧੇ ਤੌਰ ਤੇ ਨਹੀਂ ਕੀਤਾ।
ਹੂੰ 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 ਹੂੰ
ਚਲੋ ਇਹ ਉਹਨਾਂ ਦਾ ਆਪਣਾ ਡਿਫੈਂਸ ਹੈਗਾ। ਮੇਰਾ ਖਿਆਲ ਹੈ ਕਿ ਧਾਰਮਿਕ ਦੇ ਪੱਧਰ ਦੇ ਉੱਤੇ ਉਹ ਗੱਲਾਂ ਸਾਰੀਆਂ ਹੁਣ ਸੈਟਲਡ ਆ। ਹੁਣ ਤੇ ਗੱਲ ਸਾਰੀ ਏਜੰਡਿਆਂ ਤੇ, ਲੋਕਾਂ ਲਈ ਕੀ ਕੀਤਾ।
ਹੂੰ ਹੂੰ ਤੁਸ ਜੀ।
ਤੁਸੀਂ ਭਗਵੰਤ ਮਾਨ ਦੀ ਗੱਲ ਸੁਣੀ? ਮੈਂ ਸਪੀਚ ਸੁਣ ਰਿਹਾ ਸੀ, ਮੈਂ ਇੱਕੋ ਗੱਲ ਕਹੂੰਗਾ, ਮੈਂ ਤੁਹਾਡਾ ਸਵਾਲ ਲੈਣਾ।
ਹੂੰ ਹੂੰ
ਉਹ ਇਹ ਕਿ ਉਹ ਅਜੇ ਵੀ ਉਸੇ ਰੂਪ ਦੇ ਵਿੱਚ ਝੇਡਾਂ ਕਰਨੀਆਂ, ਮਜ਼ਾਕ ਉਡਾਉਣੇ, ਵਾਰੀ ਚਾਹੁੰਦੇ ਆ, ਇਹ ਵਾਰੀ ਤੋਂ ਬਾਹਰ ਇੱਕ ਲੰਮੀ ਕਹਾਣੀ ਸੁਣਾ ਕੇ ਜਿਵੇਂ ਵਿਹਲੇ ਲੋਕ ਆਏ ਹੋਣੇ ਦੀਆਂ ਕਹਾਣੀਆਂ ਸੁਣਨ ਲਈ ਆਏ ਹੋਣ।
ਹੂੰ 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 ਹੂੰ
ਤੁਹਾਡੀ ਜਦੋਂ ਰੈਲੀ, ਤੁਸੀਂ ਆਪਣੀਆਂ ਅਚੀਵਮੈਂਟ ਦੱਸੋ ਸਿੱਧੀਆਂ ਸਿੱਧੀਆਂ ਕਿ ਅਸੀਂ ਕੀ ਕੀਤਾ।
ਹੂੰ
ਹਾਂ, ਇਹ ਇੱਕ ਹੋਰ ਗਧੇ ਅੱਗੇ ਗੱਜ ਲਟਕਾਉਣ ਵਾਲੀ ਗੱਲ ਇਹ ਜ਼ਰੂਰ ਕਹਿਤਾ ਕਿ ਬੀਬੀਆਂ ਨੂੰ ਚਿੰਤਾ ਕਰੋ, ਭੱਜਿਓ ਨਾ, ਦੂਜੀਆਂ ਪਾਰਟੀਆਂ ਵੱਲ ਨਾ ਚਲੇ ਜਾਓ, ਪੈਸਾ ਆ ਰਿਹਾ, ਇਸ ਬਜਟ ਦੇ ਵਿੱਚ ਪਾਸ ਕਰਦੇ ਹਾਂ।
ਹੂੰ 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 ਹੂੰ
ਉਹ ਬਜਟ ਦੇ ਵਿੱਚ ਪਾਸ ਤੇ ਕਰ ਦੋਗੇ, ਪੈਸਾ ਚਾਹੀਦਾ ਵੀ ਹੈ, ਤੁਹਾਡੀ ਗੱਲ ਠੀਕ ਹੈ।
ਹੂੰ ਜੀ
ਤਨਖਾਹਾਂ ਨਹੀਂ ਮਿਲ ਰਹੀਆਂ ਕਿੰਨਿਆਂ ਲੋਕਾਂ ਨੂੰ, ਰੋਡਵੇਜ ਦੇ ਵਰਕਰ ਨੂੰ ਨਹੀਂ ਤਨਖਾਹਾਂ ਮਿਲ ਰਹੀਆਂ, ਹੋਰ ਕੋਈ ਪੈਨਸ਼ਨਰ ਸੀਗੇ, ਪਤਾ ਨਹੀਂ ਕੌਣ ਸੀ, ਉਹ ਕਹਿੰਦੇ ਦੋ ਦੋ ਮਹੀਨੇ ਦੀਆਂ ਸਾਨੂੰ ਤਨਖਾਹਾਂ ਨਹੀਂ ਮਿਲੀਆਂ।
ਜੀ ਮਤਲਬ ਤੁਸੀਂ ਰੋਡਵੇਜ਼ ਦੀ ਗੱਲ ਕੀਤੀ, ਪੰਜਾਬ ਦੇ ਵਿੱਚ ਜੇ ਕੋਈ ਬੱਸ ਦਾ ਸਫ਼ਰ ਕਰਨਾ ਚਾਹੁੰਦਾ ਨਾ, ਉਹ ਘਰੋਂ ਇਹ ਚੈੱਕ ਕਰਕੇ ਨਹੀਂ ਨਿਕਲਦਾ ਕਿ ਕਿੰਨੇ ਵਜੇ ਬੱਸ ਚੱਲਣੀ, ਉਹ ਕਰਕੇ ਨਿਕਲਦਾ ਕਿ ਅੱਜ ਹੜਤਾਲ ਤੇ ਨਹੀਂ ਹੈਗੀ ਰੋਡਵੇਜ਼ ਵਾਲਿਆਂ ਦੀ। ਉਹ ਇੱਕ ਵੱਖਰੀ ਗੱਲ ਹੈ। ਖੈਰ, ਇੱਕ ਗੱਲ ਹੋਰ ਜੋ ਸੁਖਬੀਰ ਬਾਦਲ ਦੇ ਮੈਂ ਭਾਸ਼ਣ ਨੂੰ ਡੀਕੋਡ ਕਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ aam aadmi party 'ਚ ਜ਼ਿਆਦਾਤਰ ਮੋਟੇ ਤੌਰ ਤੇ ਹਜ਼ਾਰ ਰੁਪਏ ਵਾਲੀ ਗੱਲ ਹੀ ਹੋਈ ਸੀ, ਬਾਕੀ ਗੱਲਾਂ ਸਾਰੀਆਂ ਪੁਰਾਣੀਆਂ ਸੀ। ਸੁਖਬੀਰ ਬਾਦਲ ਦੀਆਂ ਗੱਲਾਂ ਵੀ ਬਹੁਤੀਆਂ ਪੁਰਾਣੀਆਂ ਹੀ ਸੀ, ਪਰ ਉਹਨਾਂ ਨੇ ਸਟੈਪ ਬਾਈ ਸਟੈਪ ਸਾਰੀਆਂ ਗੱਲਾਂ ਹੀ ਕਹੀਆਂ। ਉਹਨਾਂ ਨੇ ਨਸ਼ੇ ਦੇ ਮੁੱਦੇ ਤੇ ਕਿਹਾ ਕਿ ਕਾਂਗਰਸੀ ਜਦੋਂ ਆਏ ਸਰਕਾਰ ਬਣਾ ਕੇ, ਉਦੋਂ ਗੁਟਕਾ ਸਾਹਿਬ ਦਾ ਸਹੁੰ ਚੁੱਕੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਨਸ਼ਾ ਅੱਜ ਹੁਣੀ ਅਸੀਂ ਖਬਰ ਕਰਕੇ ਆਏ ਕਿ ਓਵਰਡੋਜ਼ ਨਾਲ ਮੁੰਡਾ ਮਰਿਆ। ਕਾਂਗਰਸੀ ਚਲੇ ਗਏ, aam aadmi party ਆ ਗਈ, ਆਪਰੇਸ਼ਨ ਕਾਸੋ ਚਲਾਏ, ਲੋਕਾਂ ਦੇ ਘਰਾਂ ਦੇ ਬੁਲਡੋਜ਼ਰ ਚਲਾਏ, ਪਰ ਕੁੱਲ ਮਿਲਾ ਕੇ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਲੱਗ ਰਹੇ ਹੈ, ਲੋਕਾਂ ਤੇ ਹਮਲੇ ਹੋ ਰਹੇ ਜਿਹੜੇ ਲੋਕ ਨਸ਼ੇ ਦੇ ਖਿਲਾਫ ਬੋਲ ਰਹੇ ਹੈ। ਯਾਨੀ ਉਹ ਸਾਰਾ ਸਰਕਲ ਤਾਂ ਮੁੜ ਕੇ ਉੱਥੇ ਹੀ ਖੜਾ ਹੈ। ਜਦੋਂ ਦੋ ਹਜ਼ਾਰ ਸਤਾਰਾਂ ਚ ਸਰਕਾਰ ਗਈ ਸੀ ਅਕਾਲੀਆਂ ਦੀ, ਕਾਂਗਰਸੀ ਆਏ, ਆਪ ਵਾਲਿਆਂ ਦੀ ਵੀ ਖਤਮ ਹੋਣ ਵਾਲੀ ਹੈ, ਸਰਕਲ ਉੱਥੇ ਹੀ ਖੜਾ। ਪੰਜਾਬੀ ਬੇਵਕੂਫ ਲੱਗਦਾ ਹੈ।
ਹਾਂ, ਇਸੇ ਕਰਕੇ ਜੇ ਇਹਨਾਂ ਗੱਲਾਂ ਦੇ ਉੱਤੇ ਇਹਨਾਂ ਨੇ ਚੋਣਾਂ ਲੜਨੀਆਂ ਹੁੰਦੀਆਂ ਤਾਂ ਫਿਰ ਧਰਮ ਦੀ ਆੜ ਨਹੀਂ ਸੀ ਲੈਣੀ ਚਾਹੀਦੀ, ਫਿਰ ਉਧਰ ਨੂੰ ਇਹਨਾਂ ਇਹ ਨਹੀਂ ਸੀ, ਇਹਨਾਂ ਨਹੀਂ ਸੀ ਜਾਣਾ, ਕਿਉਂਕਿ ਇੱਥੇ ਕੁਝ ਨਹੀਂ ਹੋਇਆ।
ਹੂੰ
ਇਸ ਕਰਕੇ ਇਹਦੇ ਤੇ ਪਰਦਾ ਪਾਉਣ ਲਈ ਲੋਕ ਇਹ ਇਹ ਗੱਲਾਂ ਡਿਬੇਟ 'ਚ ਨਾ ਆਉਣ, ਤਿੰਨ ਸੌ ਅਠਾਈ ਸੌ ਰੂਪਾਂ ਦਾ ਏਜੰਡਾ ਛੇੜ ਦਿਓ, ਉਹ ਉਸ ਪਾਸੇ ਨੂੰ ਗੱਲ ਜਾਣੀ ਚਾਹੁੰਦੇ ਤਾਂ ਕਿ ਅਕਾਲੀ ਦਲ ਔਰ ਐਸਜੀਪੀਸੀ ਉਹਦੇ 'ਚ ਬਦਨਾਮ ਹੋਣ।
ਹੂੰ
ਮੈਨੂੰ ਲੱਗਦਾ ਇਸ ਤਰੀਕੇ ਨਾਲ ਦੇਖੋ, ਜਿਹੜੀਆਂ ਚੀਜ਼ਾਂ ਇੱਕ ਵਾਰੀ ਸੈਟਲ ਹੋ ਗਈਆਂ ਉਸ ਨੂੰ ਬਾਰ-ਬਾਰ ਖਰੀਦ ਕੇ ਤੁਸੀਂ ਰਾਜਨੀਤੀ ਕਰਨੀ ਹੈ। ਅੱਜ ਗੜਗੱਜ ਸਾਹਿਬ ਨੇ ਕਿਹਾ ਕਿ ਇਹਨਾਂ ਤੇ ਰਾਜਨੀਤੀ ਨਾ ਕੀਤੀ ਜਾਏ। ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਨਸ਼ਿਆਂ ਦਾ ਤੁਸੀਂ ਗੱਲ ਕਹਿੰਦੇ ਆ, ਉਹ ਇਹਨਾਂ ਨੇ ਧਰਾਤਲ ਦੇ ਉੱਤੇ ਕੁਝ ਬਹੁਤਾ ਕੀਤਾ ਨਹੀਂ ਹੈ।
ਹੂੰ ਹੂੰ
ਮੈਂ ਇਹ ਸਮਝਦਾ ਹਾਂ ਮੈਂ ਇਹ ਸਮਝਦਾ ਹਾਂ ਕਿ ਜਿਹੜੀ ਨਸ਼ਿਆਂ ਦੀ ਅਸਲ 'ਚ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸੀ, ਉਹ ਹਾਰ ਚੁੱਕੇ ਆ ਔਰ ਉਹ ਮੰਨ ਚੁੱਕੇ ਆ।
ਹੁਣ ਤਾਂ ਦੋ ਪੁਆਇੰਟ ਜ਼ੀਰੋ ਵੀ ਸ਼ੁਰੂ ਕਰ ਲਿਆ ਦਮ।
ਮੈਂ ਉਹ ਇਸੇ ਕਰਕੇ ਨਾ ਵੀ ਪਹਿਲਾਂ ਫੇਲ ਆ, ਪਹਿਲਾਂ ਖਤਮ ਆ, ਅਸੀਂ ਨਹੀਂ ਕਰ ਸਕੇ, ਹੁਣ ਦੁਬਾਰਾ ਸ਼ੁਰੂ ਕਰਦੇ ਆ ਨੰਬਰ ਦੋ ਤੇ।
ਹੂੰ ਹੂੰ
ਨਹੀਂ ਤੇ ਨਹੀਂ ਤੇ ਦੁਬਾਰਾ ਕੀ ਕਰਨ ਦੀ ਸ਼ੁਰੂ ਲੋੜ ਸੀ? ਉਹਨੂੰ ਕਨਕਲੂਡ ਕਰਦੇ, ਕਹਿੰਦੇ ਕਿ ਹਾਂ ਅਸੀਂ ਖਤਮ ਕਰਤਾ।
ਹੂੰ
ਤੁਸੀਂ ਉਹ ਜਿੰਨੀਆਂ ਪ੍ਰੈਸ ਇੱਕ ਛੇ ਮਹੀਨੇ ਲੱਗੇ ਆ, ਅੱਠ ਮਹੀਨੇ ਦੇ ਲੱਗੇ ਹੋਏ ਆ, ਕੀ ਨਿਕਲਿਆ ਉਹਦੇ ਚੋਂ?
ਹੂੰ ਹੂੰ
ਜੇ ਅਜੇ ਵੀ ਨਸ਼ਾ ਉਸੇ ਤਰ੍ਹਾਂ ਹੀ ਵਿਕ ਰਿਹਾ ਤੇ ਹੁਣ ਤੁਸੀਂ ਪਤਾ ਕਿੱਥੇ ਗੱਲ ਛੱਡਤੀ, ਭਈ ਸਾਡੇ ਕੋਲੋਂ ਨਹੀਂ ਹੁੰਦਾ।
ਹੂੰ
ਇਨਡਾਇਰੈਕਟਲੀ ਸੁਣੋ, ਇਹਨਾਂ ਨੇ ਸਰਕਾਰ ਨੇ ਮੰਨ ਲਿਆ ਵੀ ਸਾਡੇ ਕੋਲੋਂ ਤਾਂ ਨਹੀਂ ਖਤਮ ਹੁੰਦਾ, ਸਾਨੂੰ ਕਰੋ ਮਾਫ, ਹੁਣ ਪਿੰਡ ਦੇ ਨੌਜਵਾਨ ਹੀ ਇਹਨੂੰ ਖਤਮ ਕਰਨ, ਸਾਡੇ ਕੋਲ ਨਹੀਂ ਹੁੰਦਾ।
ਹੂੰ ਹੂੰ ਰੋਜ਼ ਪੰਜਾਬ ਪੁਲਿਸ ਐਨਕਾਊਂਟਰ ਕਰ ਰਹੀ ਹੈ, ਬਦਮਾਸ਼ ਫੜ ਲਏ ਜੀ, ਦੋ ਐਨਕਾਊਂਟਰ, ਤਿੰਨ ਐਨਕਾਊਂਟਰ, ਮੋਟਰਸਾਈਕਲ ਡਿੱਗਿਆ ਹੁੰਦਾ, ਗੋਲਾ ਮਾਰਿਆ ਹੁੰਦਾ, ਚਾਕ ਨਾਲ ਬਣਾਇਆ ਹੁੰਦਾ ਤੇ ਇੱਕ ਬੰਦਾ ਲੰਘ ਜੀ ਮਾਰ ਕੇ ਤੁਰ ਰਿਹਾ ਹੁੰਦਾ, ਚਲੋ ਗੈਂਗਸਟਰ ਅਸੀਂ ਫੜ ਲਿਆ। ਪਰ ਜੋ ਪੰਜਾਬ ਦਾ ਲਾਅ ਐਂਡ ਆਰਡਰ ਹੈ ਉਹ ਸ਼ਾਇਦ ਕਿਸੇ ਨੂੰ ਹੁਣ ਸਮਝਾਉਣ ਦੀ ਲੋੜ ਨਹੀਂ ਹੈ, ਖਾਸ ਕਰ ਅਸੀਂ ਰੋਜ਼ ਖਬਰਾਂ ਰਿਪੋਰਟ ਕਰਦੇ ਹਾਂ। ਇਸ ਤੇ ਸੁਖਬੀਰ ਬਾਦਲ ਇੱਕ ਹੋਰ ਦਾਅਵਾ ਕਰਦੇ ਨਜ਼ਰ ਆ ਗਏ ਕਿ ਹੁਣ ਜੇ ਅਸੀਂ ਆ ਗਏ ਵਾਪਸ ਤੇ ਗੈਂਗਸਟਰਾਂ ਦੀਆਂ ਸੰਪਤੀਆਂ ਜ਼ਬਤ ਕਰਾਂਗੇ ਤੇ ਤੁਹਾਨੂੰ ਪੰਜਾਬੀਓ ਗੈਂਗਸਟਰਾਂ ਦੀ ਇੱਕ ਵੀ ਘੁੜਕੀ ਸਹਿਣ ਨਹੀਂ ਦੇਵਾਂਗੇ। ਲੱਗਦਾ ਕਿ ਹੋ ਜਾਊਗਾ, ਕਿਉਂਕਿ ਇਹ ਤਾਂ ਹੁਣ ਕਲਚਰ ਬਣ ਗਿਆ ਨਾ ਗੈਂਗਸਟਰ ਦਾ ਪੰਜਾਬ 'ਚ।
ਨਹੀਂ ਦੇਖੋ, ਮੈਨੂੰ ਲੱਗਦਾ ਕਿ ਸੁਖਬੀਰ ਉਹਨਾਂ ਨੂੰ ਵੀ ਬਹੁਤ ਵੱਡੇ ਕਲੇਮ ਨਹੀਂ ਕਰਨੇ ਚਾਹੀਦੇ ਜਿਹੜੇ ਕਿ ਪੂਰੇ ਨਹੀਂ ਹੋ ਸਕਦੇ।
ਕਿਉਂ ਮੈਂ ਕਹਿੰਦਾ?
ਹੂੰ
ਕਿਉਂਕਿ ਜਿੰਨਾ ਸਾਰਾ ਢਾਂਚਾ ਹਾਲਾਤ ਆ, ਜਿੰਨਾ ਤੁਹਾਡਾ ਪੁਲਿਸ ਜਾਂ ਸਿਸਟਮ ਜਾਂ ਵਿਜੀਲੈਂਸ ਜਾਂ ਜੇਲ੍ਹਾਂ ਜਿੰਨੀਆਂ ਉਹ ਕੰਪਰੋਮਾਈਜ਼ਡ ਆ, ਕੰਪਰੋਮਾਈਜ਼ ਦਾ ਮਤਲਬ ਕਿ ਜਿੰਨਾ ਉਹ ਰਲ ਚੁੱਕੀਆਂ ਉਹਨਾਂ ਲੋਕਾਂ ਨਾਲ ਜਿੱਥੋਂ ਸਮਾਜ ਨੂੰ ਜਿੱਥੋਂ ਪੰਜਾਬ ਨੂੰ ਬਚਾਉਣਾ, ਤੇ ਉਹੀ ਨਾਲ ਉਹਨਾਂ ਦੇ ਰਲੇ ਹੋਏ ਆ।
ਹੂੰ ਹੂੰ
ਜੇਲ੍ਹਾਂ 'ਚ ਕਿਵੇਂ ਫੋਨ ਜਾਂਦੇ ਆ, ਜੇਲ੍ਹਾਂ 'ਚ ਨਸ਼ੇ ਕਿਵੇਂ ਜਾਂਦੇ ਆ, ਹਰ ਚੀਜ਼ ਜਿਹੜੀ ਤੁਹਾਨੂੰ ਅੰਦਰ ਮਿਲਦੀ ਆ ਉਹ ਉਹ ਕੌਣ ਆ?
ਹੂੰ ਹੂੰ
ਜੇਲ੍ਹ ਸੁਪਰਡੈਂਟ ਹੀ ਭੇਜਦੇ ਆ ਜਾਂ ਉੱਥੋਂ ਦੇ ਜਿਹੜੇ ਬਾਕੀ ਕੇਅਰ ਟੇਕਰ ਆ ਉਹ ਭੇਜਦੇ ਆ।
ਜੀ
ਇਸੇ ਤਰੀਕੇ ਨਾਲ ਪੰਜਾਬ ਦਾ ਜਿਹੜਾ ਅੱਜ ਦਾ ਦੌਰ ਹੈਗਾ ਆ, ਉਸ ਨੂੰ ਜੇ ਸੱਚੀ ਮੁੱਚੀ ਤੁਸੀਂ ਬਚਾਉਣਾ ਤੇ ਜੇ ਤੁਸੀਂ ਗੈਂਗਸਟਰ ਦੀ ਜਿਹੜੀ ਗੱਲ ਕਰਦੇ, ਜਿਹੜੇ ਸੁਖਬੀਰ ਬਾਦਲ ਹੋਣਾ ਨੇ ਕੀਤੀ ਹੈ, ਉਹਦੇ ਤੋਂ ਬਚਾਉਣਾ ਤਾਂ ਪਹਿਲਾਂ ਨਸ਼ੇ ਨੂੰ ਨਕੇਲ ਪਾਉਣੀ ਪਊਗੀ।
ਹੂੰ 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 ਦੋਨੇ ਇੰਟਰਲਿੰਕਡ ਨੇ।
ਜੇ ਬਿਲਕੁਲ ਇੰਟਰਲਿੰਕਡ ਆ, ਨਸ਼ੇ ਦਾ ਨਜਾਇਜ਼ ਪੈਸਾ ਆਉਂਦਾ, ਉਹਦੇ ਤੇ ਗੈਂਗਸਟਰ ਪਲਦੇ ਆ, ਉਹਨੂੰ ਕਵਰ ਅਪ ਕਰਨ ਲਈ ਪੁਲਿਸ ਥੋੜੀ ਕਵਰ ਕਰੂਗੀ ਸਿੱਧਾ ਸਿੱਧਾ ਨਸ਼ੇ।
ਹੂੰ
ਉਹ ਜਿਨ੍ਹਾਂ ਦੀਆਂ ਗੱਡੀਆਂ 'ਚ ਜਾਂਦਾ ਪਿਸਤੌਲ ਉਹਨਾਂ ਨੂੰ ਨਾਲ ਫੜਾਇਆ। ਤੁਸੀਂ ਦੇਖੋ ਜਿਹੜੇ ਡਰੋਨ ਦੇ ਨਾਲ ਪਾਕਿਸਤਾਨ ਵੱਲੋਂ ਆਉਂਦੇ ਆ, ਨਾਲ ਕਿਸੇ ਦੇ ਪਿਸਤੌਲ ਵੀ ਆਈ ਜਾਂਦੇ ਆ, ਕਿਸੇ ਦੇ ਹੈਰੋਇਨ ਦੇ ਪੈਕਟ ਵੀ ਆਈ ਜਾਂਦੇ ਆ।
ਜੀ ਹੂੰ
ਇਸ ਲਈ ਇਹ ਸਾਰਾ ਨਾਲ ਰਲਿਆ ਮਿਲਿਆ। ਜਦ ਤੱਕ ਨਸ਼ੇ ਨੂੰ ਅਸੀਂ ਨਕੇਲ ਨਹੀਂ ਪਾਉਂਦੇ, ਘਟਾਉਂਦੇ ਨਹੀਂ, ਤੇ ਗੈਂਗਸਟਰ ਉੱਥੋਂ ਫੀਡ ਹੁੰਦੇ ਰਹਿਣਗੇ, ਉਹ ਵੀ ਨਹੀਂ ਘਟਣਗੇ।
ਹੂੰ ਹੂੰ
ਉਹ ਪੈਸਾ ਜਿਹੜਾ ਵੱਡੇ ਪੱਧਰ ਤੇ ਜਨਰੇਟ ਹੁੰਦਾ ਉਹ ਕਿੰਨਾ ਕੋ ਜਾਂਦਾ?
ਹੂੰ ਹੂੰ
ਗੈਂਗਸਟਰ ਕੋ ਜਾਂਦਾ। ਜਦੋਂ ਉਹਨਾਂ ਨੂੰ ਉੱਥੋਂ ਪੈਸਾ ਉਹਨਾਂ ਨਹੀਂ ਮਿਲਦਾ ਜਾਂ ਉਹਨਾਂ ਦੇ ਵਿੱਚ ਉਹਨਾਂ ਦਾ ਵੀ ਤੇ ਇੱਕ ਮਹਿਕਮਾ ਫੈਲੀ ਜਾਂਦਾ, ਸਰਕਾਰ ਆ, ਬਕਾਇਦਾ ਸਰਕਾਰ ਆ ਗੈਂਗਸਟਰ ਦੀ, ਪੰਜਾਬ ਦੇ ਵਿੱਚ ਪੈਰਲਲ ਸਰਕਾਰ ਚੱਲ ਰਹੀ ਆ।
ਹੂੰ ਜੀ। ਇਹ ਦੇਖੋ ਜੀ, ਅਕਾਲੀ ਤੇ ਬੀਜੇਪੀ ਵਾਲੇ ਗੱਠਜੋੜ ਕਰ ਸਕਦੇ ਆ। ਕਈ ਥਾਵਾਂ ਤੇ ਪੰਜਾਬ 'ਚ ਤਾਂ ਉਹਦੀ ਮੁਹਿੰਮ ਵੀ ਚੱਲਦੀ ਨਜ਼ਰ ਆਈ ਸੀ, ਸਰਵੇ ਵੀ ਚੱਲਦੇ ਨਜ਼ਰ ਆਏ ਸੀ। ਅੱਜ ਅਕਾਲੀਆਂ ਤੋਂ ਵੱਖਰੀ ਸਟੇਜ ਬੀਜੇਪੀ ਵਾਲਿਆਂ ਨੇ ਲਾਈ ਹੋਈ ਸੀ, ਰਵਨੀਤ ਬਿੱਟੂ ਪਹੁੰਚੇ ਹੋਏ ਸੀ, ਸੁਨੀਲ ਜਾਖੜ ਸੀਗੇ, ਹਰਿਆਣੇ ਦੇ ਸੀਐਮ ਪਹੁੰਚੇ ਹੋਏ ਸੀ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਅਕਾਲੀ ਦਲ ਦੇ ਨਾਲ ਜੁੜਨ ਦੇ ਵਿੱਚ ਬੀਜੇਪੀ ਵਾਲੇ ਹਜੇ ਵੇਟ ਕਰ ਰਹੇ ਜਾਂ ਉਹਨਾਂ ਨੇ ਆਪਣੀ ਰਾਹ ਬਣਾ ਲਈ ਅਲੱਗ ਤੋਂ?
ਨਹੀਂ, ਮੈਨੂੰ ਤਾਂ ਲੱਗਦਾ ਚੰਗੀ ਗੱਲ ਆ, ਕਰਨਾ ਚਾਹੀਦਾ। ਉਹਨਾਂ ਨੂੰ ਪਤਾ ਲੱਗ ਜਾਏ ਵੱਡਾ ਭਰਾ ਕੇ ਛੋਟਾ ਭਰਾ ਕੇ ਜੌੜੇ ਭਰਾ।
ਹੂੰ
ਬਾਰ ਬਾਰ ਉਹਨਾਂ ਦੇ ਮਨ ਚ ਆਉਂਦਾ ਨਾ ਵੀ ਅਸੀਂ ਤਾਂ ਇੰਨੀਆਂ ਵੋਟਾਂ ਲੈ ਗਏ ਸੀ, ਇਹ ਤੇ ਇੰਝ ਹੀ ਰਹਿ ਗਏ, ਇਹ ਤੇ ਹੁਣ ਐਉਂ ਹੀ ਹੋਇਆ।
ਹੂੰ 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 ਹੂੰ
ਮੈਨੂੰ ਲੱਗਦਾ ਹੈ ਕਿ ਸੁਖਬੀਰ ਬਾਦਲ ਦੀ ਲੀਡਰਸ਼ਿਪ ਨੇ ਪਹਿਲਾਂ ਨਾਲੋਂ ਅਸਰਟ ਕੀਤਾ ਹੈਗਾ।
ਹੂੰ
ਇਹ ਮੇਰਾ ਨਹੀਂ ਕਹਿਣ ਦਾ, ਤੁਸੀਂ ਅਖਬਾਰਾਂ 'ਚ ਵੀ ਦੇਖ ਲਓ, ਕਿਸੇ ਵੀ ਨਿਊਟਰਲ ਜਰਨਲਿਸਟ ਨੂੰ ਪੁੱਛ ਲਓ ਵੀ ਪਹਿਲਾਂ ਨਾਲੋਂ ਉਹਨਾਂ ਨੇ ਅਸਰਟ ਕੀਤਾ ਆ ਔਰ ਲੋਕਾਂ ਦੇ ਵਿੱਚ ਉਸ ਗੱਲ ਦਾ ਅਸਰ ਤੇ ਮੈਸੇਜ ਵੀ ਗਿਆ।
ਜੀ ਹੂੰ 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 ਹੂੰ
ਇਹਨਾਂ ਨੂੰ ਇਹ ਜੇ ਇਹਨੂੰ ਅਕਨੋਲੇਜ ਨਹੀਂ ਕਰਨਾ, ਉਹਨਾਂ ਨੇ ਇਸ ਗੱਲ ਨੂੰ ਰੈਕਗਨਾਈਜ਼ ਨਹੀਂ ਕਰਨਾ, ਤੇ ਫਿਰ ਇਹ ਪੈਰਲਲ ਰੈਲੀਆਂ ਕਰਕੇ ਦੇਖ ਲੈਣ ਵੀ ਪਿੰਡਾਂ ਦੇ ਵਿੱਚ ਕਿੰਨਾ ਕੁ ਵੱਡਾ ਰਿਸਪੌਂਸ ਹੈ, ਕਿੰਨੇ ਕੁ ਲੋਕ ਆਉਂਦੇ।
ਹੂੰ ਹੂੰ ਪਰ ਤਰਨ ਤਾਰਨ ਤੇ ਬਲਾਕ ਸਮਿਤੀਆਂ ਦੀ ਚੋਣਾਂ ਤੋਂ ਬਾਅਦ ਬੀਜੇਪੀ ਦੇ ਬੰਦਿਆਂ ਨੇ ਦੱਸਿਆ ਨਹੀਂ ਹੋਣਾ ਉੱਪਰ ਜਾ ਕੇ ਕਿ ਸਾਨੂੰ ਕੀ ਅੱਗੇ ਦੀ ਰਣਨੀਤੀ ਕਿਵੇਂ ਕਰਨੀ ਚਾਹੀਦੀ ਹੈ?
ਨਹੀਂ, ਉੱਥੇ ਫਿਰ ਹੋਰ ਤਰ੍ਹਾਂ ਦੀਆਂ ਇੰਟਰਪ੍ਰੀਟੇਸ਼ਨ ਹੁੰਦੀਆਂ ਨਾ। ਉਹ ਦੇਖੋ ਜੀ, ਸਾਡਾ ਏਰੀਆ ਹੀ ਨਹੀਂ ਸੀ, ਅਸੀਂ ਤੇ ਕਦੀ ਉੱਥੇ ਖੜੇ ਹੀ ਨਹੀਂ ਸੀ, ਜਿਸ ਇਸ ਕਰਕੇ ਸਾਡੀਆਂ ਤੇ ਇੰਨੀਆਂ ਕੀ ਵੋਟਾਂ ਪੈਣੀਆਂ।
ਹੂੰ ਹੂੰ
ਹਰ ਬੰਦਾ ਜਿਹੜੀ ਹੈ ਜਸਟੀਫਿਕੇਸ਼ਨ ਉਸ ਗੱਲ ਦੀ ਉਹ ਆਪਣੀ ਆਪਣੀ ਬਣਾ ਲੈਂਦੇ ਆ।
ਖੇਤਰੀ ਪਾਰਟੀ ਜਿਹੜੀ ਹੈਗੀ ਹੈ, ਉਹ ਖਿੱਤੇ ਦੇ ਵਾਸਤੇ ਕਿੰਨੀ ਕੁ ਲਾਹੇਵੰਦ ਹੁੰਦੀ ਹੈ?
ਕਾਰਨ ਇਹਦਾ ਕਿ ਉਹ ਲੋਕ ਇੱਥੇ ਦੇ ਹੀ ਪੈਦਾ ਹੋਏ ਆ, ਇੱਥੇ ਹੀ ਉਹਨਾਂ ਨੇ ਰਹਿਣਾ, ਇਹਨਾਂ ਦੇ ਹੀ ਨਾਲ ਰਹਿਣਾ, ਇਹਨਾਂ ਦੇ ਮੂੰਹ ਮਲਾਜੇ ਲੱਗਦੇ ਰਹਿਣਾ।
ਹੂੰ ਹੂੰ
ਦੂਜੀ ਗੱਲ, ਪੋਲਿਟਿਕਸ ਪੱਧਰ ਦੇ ਉੱਤੇ ਵੀ ਮੈਂ ਇੱਕ ਹੋਰ ਸਮਝਦਾ ਕਿ ਪੰਜਾਬ ਜਾਂ ਪੰਜਾਬੀਅਤ ਸਾਡੀ ਜਿਹੜੀ ਆ, ਉਹ ਇੱਕ ਐਵੇਂ ਕਿਵੇਂ ਦਾ ਇੱਕ ਲਿਫਾਫਾ ਨਹੀਂ ਹੈ ਕਿ ਉੱਧਰ ਕਿਸੇ ਬਾਕੀ ਦੇ ਜਿਹੜੀ ਕੌ ਬੈਲਟ ਵਾਂਗੂ ਜਾਂ ਹਿੰਦੀ ਹਾਰਟਲੈਂਡ ਵਾਂਗੂ, ਉਹਨਾਂ ਤੋਂ ਬਿਲਕੁਲ ਅਲੱਗ, ਜਿਵੇਂ ਕਸ਼ਮੀਰ ਬਿਲਕੁਲ ਅਲੱਗ ਹੈ, ਜਿਵੇਂ ਨਾਰਥ ਈਸਟ ਨਾਗਾਲੈਂਡ ਆ, ਤ੍ਰਿਪੁਰਾ ਆ, ਮਨੀਪੁਰ ਆ, ਉਹ ਸਾਰੇ ਆਪੋ ਆਪਣੇ ਇੱਕ ਅਲੱਗ ਐਥਨਿਕ ਉਹਨਾਂ ਦੀਆਂ ਸਟੇਟਾਂ ਬਣੀਆਂ ਹੋਈਆਂ।
ਹੂੰ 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 ਹੂੰ
ਪੰਜਾਬ ਇੱਕ ਉਸ ਕਿਸਮ ਦਾ ਪੰਜਾਬੀਅਤ ਨੂੰ ਇੱਕ ਅਲੱਗ ਸਾਰੇ ਦੇਸ਼ ਦੇ ਵਿੱਚ ਦੁਨੀਆ 'ਚ ਦਿਖਦਾ ਹੋਇਆ ਅਦਾਰਾ, ਰਾਜਨੀਤਿਕ ਇਹ ਜੀਓਗ੍ਰਾਫੀਕਲ ਖਿੱਤਾ ਵੀ ਹੈ ਤੇ ਇੱਕ ਰਾਜਨੀਤੀ ਵੀ ਹੈ।
ਹੂੰ ਹੂੰ
ਹੁਣ ਜੇ ਉਸ ਨੂੰ ਸੰਭਾਲਣਾ ਤੇ ਕਿਹਨੂੰ ਚਾਬੀ ਦਓਗੇ?
ਹੂੰ ਕੁੱਲ ਮਿਲਾ ਕੇ ਦਸ ਮਹੀਨੇ ਤੋਂ ਵੀ ਘੱਟ ਸਮਾਂ ਰਹਿ ਗਿਆ, ਪੰਜਾਬ ਦੇ ਵਿੱਚ ਨਵੀਂ ਸਰਕਾਰ ਚੁਣਨ ਦਾ ਮੌਕਾ ਹੈ। ਇਸ ਕਰਕੇ ਪਾਰਟੀ ਕੋਈ ਵੀ ਹੋਵੇ, ਲੀਡਰ ਕੋਈ ਵੀ ਹੋਵੇ, ਆਪਣੀ ਗੱਲ ਤੁਸੀਂ ਠੋਕ ਕੇ ਅੱਗੇ ਰੱਖਣੀ ਹੈ ਤੇ ਉਹਨਾਂ ਦੀ ਇੱਕ ਇੱਕ ਗੱਲ ਨੂੰ ਇੱਕ ਵਾਰ ਨਹੀਂ, ਦਸ ਦਸ ਵਾਰ ਸੋਚ ਕੇ ਅੱਗੇ ਦਾ ਕੋਈ ਵੀ ਕਦਮ ਚੁੱਕਣਾ ਹੈ। ਧੰਨਵਾਦ।